ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਇਸ ਤਰ੍ਹਾਂ ਦੋ ਰੰਗਾਂ ਦਾ ਡਿਜ਼ਾਈਨ ਲੈ ਕੇ ਆਈ ਹਾਂ। ਤੁਸੀਂ ਇਸ ਨੂੰ ਇੱਕ ਰੰਗ ਵਿੱਚ ਵੀ ਬਣਾ ਸਕਦੇ ਹੋ, ਦੋ ਰੰਗਾਂ ਵਿੱਚ ਵੀ ਬਣਾ ਸਕਦੇ ਹੋ, ਜ਼ਿਆਦਾ ਰੰਗਾਂ ਵਿੱਚ ਵੀ ਇਹਨੂੰ ਮਲਟੀ ਕਲਰ ਡਿਜ਼ਾਈਨ ਵੀ ਜਿਹੜਾ ਬਣਾ ਸਕਦੇ ਹੋ। ਕਈ ਵਾਰ ਆਪਣੇ ਕੋਲ ਪੱਛਮ ਦੇ ਛੋਟੇ ਛੋਟੇ ਗੋਲੇ ਜਿਹੜੇ ਬਚ ਜਾਂਦੇ ਆ, ਤਾਂ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਯੂਜ਼ ਕਰਕੇ ਕਈ ਰੰਗ ਵਰਤ ਕੇ ਮਤਲਬ ਤੇ ਇੱਕ ਵਧੀਆ ਜਾਂ ਮਲਟੀ ਕਲਰ ਪ੍ਰੋਜੈਕਟ ਕੋਈ ਵੀ ਆਪਣਾ ਬਣਾ ਸਕਦੇ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਹੋ, ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕੋਟੀਆਂ, ਸਵੈਟਰ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਸਿਰਫ 6 ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। ਬਾਰਡਰ ਬਣਾਉਣ ਤੋਂ ਬਾਅਦ 6 ਸਲਾਈਆਂ, ਉਸ ਤੋਂ ਬਾਅਦ 6 ਸਲਾਈਆਂ। ਇਸ ਤਰ੍ਹਾਂ ਮੈਂ ਦੋ ਰੰਗਾਂ ਵਿੱਚ ਤੁਹਾਨੂੰ ਇਹ ਜਿਹੜਾ ਡਿਜ਼ਾਈਨ ਹੈ ਬਣਾ ਕੇ ਦਿਖਾਉਂਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜਦੋਂ ਆਪਾਂ ਇਸ ਡਿਜ਼ਾਈਨ ਵਾਸਤੇ ਕੁੰਡੇ ਲੈਣੇ ਆ ਤਾਂ ਆਪਾਂ 9 ਦੇ ਮਲਟੀਪਲ ਦੋ ਕੁੰਡੇ ਵਾਧੂ ਰੱਖਣੇ ਆ, ਮਤਲਬ 9 9 9 9 ਇਸ ਤਰ੍ਹਾਂ ਕਰਕੇ ਕੁੰਡੇ ਲੈਣੇ ਆ। ਲਾਸਟ ਤੇ ਦੋ ਕੁੰਡੇ ਆਪਣੇ ਵਾਧੂ ਆਉਣੇ ਚਾਹੀਦੇ ਆ ਤੇ ਜਿਹੜਾ ਆਪਣਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ ਹੈ। ਠੀਕ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਆਪਾਂ ਉਲਟ ਪਾਸੇ ਤੋਂ ਸ਼ੁਰੂ ਕਰਨੀ ਹੈ, ਠੀਕ ਹੈ। ਜਿਵੇਂ ਤੁਸੀਂ ਕੋਈ ਵੀ ਆਪਣਾ ਮਨਪਸੰਦ ਜਿਹੜਾ ਬਾਰਡਰ ਬਣਾਇਆ ਹੋਊਗਾ, ਇਸ ਤਰ੍ਹਾਂ ਜਿਵੇਂ ਮੈਂ ਇੱਥੇ ਬਾਰਡਰ ਦੇ ਤੌਰ ਤੇ ਉਲਟੀਆਂ ਲਾਈਨਾਂ ਬਣਾਈਆਂ, ਠੀਕ ਹੈ। ਤੁਸੀਂ ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਕਰ ਲੈਣੀ ਹੈ, ਚਾਹੇ ਤੁਹਾਡੀ ਇਸ ਤਰ੍ਹਾਂ ਉਲਟੀ ਆਵੇ ਚਾਹੇ ਸਿੱਧੀ। ਉਲਟੇ ਪਾਸੇ ਤੋਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ। ਦੂਸਰਾ ਕਲਰ ਲਗਾਵਾਂਗੇ ਆਪਾਂ ਇਸ ਤਰ੍ਹਾਂ। ਦੂਸਰਾ ਕਲਰ ਲਗਾ ਕੇ ਸਾਰੀ ਸਿਲਾਈ ਉਲਟੀ ਬਣਾਉਣੀ ਹੈ। ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ, ਠੀਕ ਹੈ। ਤੁਸੀਂ ਇਹਨੂੰ ਇੱਕ ਰੰਗ ਵਿੱਚ ਵੀ ਬਣਾ ਸਕਦੇ ਹੋ, ਫਿਰ ਵੀ ਜਿਹੜੀ ਪਹਿਲੀ ਸਿਲਾਈ ਆਪਾਂ ਇਸੇ ਤਰ੍ਹਾਂ ਸ਼ੁਰੂ ਕਰਨੀ ਹੈ। ਉਲਟੇ ਪਾਸੇ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਣੀ। ਸਾਰੇ ਕੁੰਡੇ ਉਲਟੇ ਬਣਾ ਲੈਣੇ।
ਲਓ ਜੀ, ਉਲਟੇ ਪਾਸੇ ਤੋਂ ਆਪਣੀ ਇੱਕ ਸਿਲਾਈ ਕੰਪਲੀਟ ਹੋ ਗਈ, ਠੀਕ ਹੈ। ਇਸ ਤਰ੍ਹਾਂ ਦੂਸਰੀ ਸਿਲਾਈ ਬਣਾਉਣੀ ਆਪਾਂ ਸਿੱਧੇ ਪਾਸੇ ਤੋਂ। 9-9 ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਇੱਕ ਕੁੰਡਾ ਉਤਾਰ ਕੇ ਥ੍ਰੈਡ ਕਰਨਾ ਅੱਗੇ, 1, 2 ਉਲਟੇ, 1, 2, 3, 4, 5 ਸਿੱਧੇ, 2 ਉਲਟੇ, 9 ਕੁੰਡੇ ਹੋ ਗਏ ਆਪਣੇ, 2 ਉਲਟੇ, 5 ਸਿੱਧੇ, 2 ਉਲਟੇ, ਠੀਕ ਹੈ। ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਇਹ ਕੰਪਲੀਟ ਕਰਨੀ ਹੈ। ਦੁਬਾਰਾ ਫਿਰ ਡਿਜ਼ਾਈਨ, 2 ਉਲਟੇ, ਇਸ ਤਰ੍ਹਾਂ ਵਿੱਚ ਆਪਣੇ 4 ਕੁੰਡੇ ਉਲਟੇ ਆ ਜਾਂਦੇ ਆ, ਠੀਕ ਹੈ। 2 ਇੱਧਰਲੇ ਡਿਜ਼ਾਈਨ ਦੇ, 2 ਇੱਧਰਲੇ ਡਿਜ਼ਾਈਨ ਦੇ, 2 ਉਲਟੇ, 5 ਸਿੱਧੇ, 1, 2, 3, 4, 5, 2 ਉਲਟੇ, ਫਿਰ 5 ਸਿੱਧੇ, 1, 2, 3, 4, 5, ਫਿਰ 2 ਉਲਟੇ, 2 ਉਲਟੇ। ਕੰਨੀ ਵਾਲਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਦੇਖੋ, ਦੂਸਰੀ ਸਿਲਾਈ ਆਪਾਂ ਸਾਰੀ ਕੰਪਲੀਟ ਕਰ ਲਈ। 9-9 ਕੁੰਡਿਆਂ ਦਾ ਡਿਜ਼ਾਈਨ ਸੀ। ਵਾਧੂ ਕੁੰਡਾ ਉਤਾਰ ਕੇ 2 ਉਲਟੇ, 5 ਸਿੱਧੇ, 2 ਉਲਟੇ, ਫਿਰ 2 ਉਲਟੇ, 5 ਸਿੱਧੇ, 2 ਉਲਟੇ, ਠੀਕ ਹੈ। ਫਿਰ 2 ਉਲਟੇ, 5 ਸਿੱਧੇ, 2 ਉਲਟੇ, ਕੰਨੀ ਵਾਲਾ ਸਿੱਧਾ ਬਣਾ ਲਿਆ। ਹੁਣ ਆਪਣੀ ਆ ਗਈ ਤੀਸਰੀ ਸਿਲਾਈ। ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦੇਊਗਾ ਆਪਾਂ ਉਸੇ ਤਰ੍ਹਾਂ ਦਾ ਹੀ ਬਣਾਉਣਾ ਹੈ। ਮਤਲਬ ਜਿਹੜੇ ਉਧਰ ਕੁੰਡੇ ਉਲਟੇ ਬਣਾਏ ਇੱਧਰ ਸਿੱਧੇ ਬਣਾਵਾਂਗੇ, ਜਿਹੜੇ ਇੱਧਰ ਸਿੱਧੇ ਇੱਧਰ ਉਲਟੇ ਬਣਾਵਾਂਗੇ। ਤਾਂ ਆਪਣੇ 1, 2, 2 ਕੁੰਡੇ ਸਿੱਧੇ, 1, 2, 3, 4, 5 ਕੁੰਡੇ ਉਲਟੇ, 2 ਕੁੰਡੇ ਸਿੱਧੇ, 9 ਕੁੰਡੇ ਹੋ ਗਏ। ਦੁਬਾਰਾ ਫੇਰ 2 ਕੁੰਡੇ ਸਿੱਧੇ, ਤਾਂ ਵਿੱਚ 4 ਕੁੰਡੇ ਸਿੱਧੇ ਆ ਜਾਂਦੇ ਆ, 5 ਕੁੰਡੇ ਉਲਟੇ, 2, 3, 4, 5, ਫਿਰ ਉਸੇ ਤਰ੍ਹਾਂ 1, 2, 3, 4 ਸਿੱਧੇ, 5 ਉਲਟੇ, 1, 2, 3, 4, 5, 2 ਸਿੱਧੇ, ਕੰਨੀ ਵਾਲਾ ਉਲਟਾ, ਇਸ ਤਰ੍ਹਾਂ। ਤੀਸਰੀ ਸਿਲਾਈ ਕੰਪਲੀਟ ਹੋ ਗਈ ਆਪਣੀ। ਇਸ ਤਰ੍ਹਾਂ 2 ਸਿੱਧੇ, 5 ਉਲਟੇ, 2 ਸਿੱਧੇ, 5 ਉਲਟੇ, 2 ਸਿੱਧੇ, 5 ਉਲਟੇ, ਠੀਕ ਹੈ, ਇਸ ਤਰ੍ਹਾਂ। ਹੁਣ ਆਪਣੀ ਆ ਗਈ ਚੌਥੀ ਸਿਲਾਈ ਡਿਜ਼ਾਈਨ ਦੀ।
ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰ ਲੈਣਾ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ ਬਣਾਉਣਾ, ਥ੍ਰੈਡ ਕਰਾਂਗੇ ਪਿੱਛੇ। ਹੁਣ ਇੱਕ ਉਲਟਾ ਕੁੰਡਾ, ਇੱਕ ਸਿੱਧਾ ਕੁੰਡਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਥ੍ਰੈਡ ਪਿੱਛੇ ਕਰਕੇ ਅਗਲੀ ਸਾਈਡ ਤੋਂ। ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਠੀਕ ਹੈ। ਫਿਰ ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਫਿਰ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਠੀਕ ਹੈ। ਇਸੇ ਤਰ੍ਹਾਂ ਆਪਾਂ ਇਹ ਸਿਲਾਈ ਕੰਪਲੀਟ ਕਰਨੀ ਹੈ। 2, 4, 6, 8, ਇੱਕ ਕੁੰਡਾ ਉਲਟਾ, 9 ਹੋ ਗਏ, ਠੀਕ ਹੈ। ਇਸ ਤਰ੍ਹਾਂ ਪਹਿਲਾਂ ਆਪਾਂ ਇੱਕ ਕੁੰਡਾ ਉਲਟਾ ਬਣਾਇਆ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਇੱਕ ਸਿੱਧਾ ਬਣਾਇਆ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਦੋ ਕੁੰਡਿਆਂ ਦਾ ਇੱਕ, ਫਿਰ ਇੱਕ ਉਲਟਾ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਕ ਕੁੰਡਾ ਆਪਾਂ ਹੋਰ ਉਲਟਾ ਬਣਾਵਾਂਗੇ, ਤਾਂ ਵਿੱਚ ਇਸ ਤਰ੍ਹਾਂ ਦੋ ਕੁੰਡੇ ਉਲਟੇ ਆ ਗਏ। ਦੁਬਾਰਾ ਡਿਜ਼ਾਈਨ ਆਪਣਾ ਇੱਥੋਂ ਸ਼ੁਰੂ ਹੋ ਗਿਆ। ਜਿਵੇਂ ਆਪਾਂ ਇੱਥੋਂ ਇੱਕ ਕੁੰਡਾ ਉਲਟਾ ਬਣਾ ਕੇ ਉਸ ਤੋਂ ਬਾਅਦ ਇੱਕ ਉਲਟਾ, ਇੱਕ ਸਿੱਧਾ, ਦੋ ਕੁੰਡਿਆਂ ਦਾ ਇੱਕ ਬਣਾਇਆ ਇਸ ਤਰ੍ਹਾਂ, ਫਿਰ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਫਿਰ ਇੱਕ ਉਲਟਾ, ਇੱਕ ਸਿੱਧਾ ਕੁੰਡਾ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਇੱਕ ਉਲਟਾ, 9 ਕੁੰਡੇ ਹੋ ਗਏ। ਦੁਬਾਰਾ ਫੇਰ ਡਿਜ਼ਾਈਨ ਸ਼ੁਰੂ ਕਰਾਂਗੇ। ਇੱਕ ਉਲਟਾ, ਥ੍ਰੈਡ ਪਿੱਛੇ, ਇੱਕ ਉਲਟਾ, ਇੱਕ ਸਿੱਧਾ, ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਇੱਕ ਸਿੱਧਾ, ਫਿਰ ਥ੍ਰੈਡ ਅੱਗੇ ਦੋ ਜਾਲੀਆਂ ਪਾਉਂਦੀਆਂ ਆਪਣਾ, ਥ੍ਰੈਡ ਅੱਗੇ ਇੱਕ ਸਿੱਧਾ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਲਾਸਟ ਤੇ ਉਸੇ ਤਰ੍ਹਾਂ ਇੱਕ ਉਲਟਾ, ਕੰਨੀ ਵਾਲਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਆਪਣੀ ਇਹ ਸਾਰੀ ਸਿਲਾਈ ਕੰਪਲੀਟ ਹੋ ਗਈ। ਦੇਖੋ, ਪਹਿਲਾਂ ਆਪਾਂ ਇੱਕ ਉਤਾਰਿਆ, ਇੱਕ ਉਲਟਾ, ਦੋ ਦਾ ਇੱਕ, ਅਗਲੀ ਸਾਈਡ ਤੋਂ ਸਿੱਧਾ, ਫਿਰ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਦੋ ਜਾਲੀਆਂ ਬਣ ਗਈਆਂ, ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਇੱਕ, ਪਿਛਲੀ ਸਾਈਡ ਤੋਂ ਸਿੱਧਾ, ਫਿਰ ਇੱਕ ਉਲਟਾ, 9 ਹੋ ਗਈ, ਠੀਕ ਹੈ। ਦੁਬਾਰਾ ਫਿਰ ਇੱਕ ਕੁੰਡਾ ਉਲਟਾ ਤਾਂ ਵਿੱਚ ਦੋ ਕੁੰਡੇ ਉਲਟੇ ਆ ਜਾਂਦੇ, ਦੋ ਕੁੰਡਿਆਂ ਦਾ ਇੱਕ, ਫਿਰ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਦੋ ਕੁੰਡਿਆਂ ਦਾ ਇੱਕ ਬਣਾਇਆ ਸਿੱਧਾ ਕੁੰਡਾ, ਠੀਕ ਹੈ। ਫਿਰ ਇੱਕ ਉਲਟਾ, ਫਿਰ ਇੱਕ ਉਲਟਾ, ਉਸੇ ਤਰ੍ਹਾਂ ਦੋ ਦਾ ਇੱਕ, ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਦੋ ਦਾ ਇੱਕ, ਇੱਕ ਉਲਟਾ। ਇਸ ਤਰ੍ਹਾਂ ਸਿਲਾਈ ਜਿਹੜੀ ਆਪਾਂ ਕੰਪਲੀਟ ਕਰ ਲੈਣੀ ਹੈ।
ਹੁਣ ਪੰਜਵੀਂ ਸਿਲਾਈ ਆ ਗਈ। ਇੱਕ ਕੁੰਡਾ ਉਤਾਰਨਾ ਇਸ ਤਰ੍ਹਾਂ। ਜਿਹੜਾ ਕੁੰਡਾ ਜਿਸ ਤਰ੍ਹਾਂ ਦਿਖਾਈ ਦੇਊਗਾ, ਮਤਲਬ ਜਿਹੜੇ ਉਧਰ ਉਲਟੇ ਇੱਧਰ ਸਿੱਧੇ ਬਣਨਗੇ, ਜਿਹੜੇ ਸਿੱਧੇ ਇੱਧਰ ਉਲਟੇ, ਤਾਂ ਆਪਣੇ ਇੱਕ ਕੁੰਡਾ ਸਿੱਧਾ, ਉਸ ਤੋਂ ਬਾਅਦ 1 2 3 4 5 6 7 ਉਲਟੇ, ਇਸ ਤਰ੍ਹਾਂ ਇੱਕ ਸਿੱਧਾ, 7 ਉਲਟੇ, ਥ੍ਰੈਡ ਪਿੱਛੇ, ਫਿਰ ਇੱਕ ਸਿੱਧਾ, 9 ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਸਿੱਧਾ, 1 2 3 4 5 6 7, 7 ਉਲਟੇ, ਇੱਕ ਸਿੱਧਾ, 9 ਹੋ ਗਏ, ਠੀਕ ਹੈ। ਦੁਬਾਰਾ ਫਿਰ ਇੱਕ ਸਿੱਧਾ, 7 ਉਲਟੇ, 1 2 3 4 5 6 7, ਫਿਰ ਇੱਕ ਸਿੱਧਾ ਕੰਨੀ ਵਾਲਾ ਉਲਟਾ, ਇਸ ਤਰ੍ਹਾਂ। ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਹੁਣ ਛੇਵੀਂ ਸਿਲਾਈ ਬਣਾਉਣੀ ਹੈ ਆਪਾਂ ਡਿਜ਼ਾਈਨ ਦੀ। ਇੱਕ ਕੁੰਡਾ ਉਤਾਰਨਾ ਇਸ ਤਰ੍ਹਾਂ। ਹੁਣ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਹੈ, ਇੱਕ ਉਲਟਾ ਕੁੰਡਾ, ਇੱਕ ਸਿੱਧਾ, ਥ੍ਰੈਡ ਪਿੱਛੇ ਕਰਕੇ ਦੋ ਦਾ ਇੱਕ ਬਣਾਤਾ ਇਸ ਤਰ੍ਹਾਂ। ਉਸ ਤੋਂ ਬਾਅਦ ਇਹ ਦੋ ਕੁੰਡੇ ਆਪਾਂ 1 2, ਦੋ ਸਿੱਧੇ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਇਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਜਾਲੀ ਤੇ ਜਾਲੀ ਬਣ ਗਈ। ਫਿਰ ਥ੍ਰੈਡ ਅੱਗੇ 1 2, ਦੋ ਸਿੱਧੇ ਆ ਗਏ, ਠੀਕ ਹੈ। ਉਸ ਤੋਂ ਬਾਅਦ ਕੁੰਡਾ ਪਲਟ ਕੇ ਇੱਕ ਸਿੱਧਾ ਕੁੰਡਾ, ਇੱਕ ਉਲਟਾ, ਠੀਕ ਹੈ। ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਆਪਾਂ ਇਸ ਤਰ੍ਹਾਂ, ਠੀਕ ਹੈ। ਤਾਂ ਆਪਣੇ ਕੋਲ 9 ਕੁੰਡੇ ਹੋ ਗਏ, 2 4 6 8 9। ਦੁਬਾਰਾ ਫੇਰ ਉਸੇ ਤਰ੍ਹਾਂ ਡਿਜ਼ਾਈਨ ਸ਼ੁਰੂ ਹੋ ਜਾਣਾ। ਪਹਿਲਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ, ਅਗਲੀ ਸਾਈਡ ਤੋਂ ਫਿਰ ਇੱਕ ਤੇ ਇੱਕ ਆਪਣਾ ਜਾਲੀ ਵਾਲਾ, ਦੋ ਸਿੱਧੇ ਆ ਗਏ ਇਸ ਤਰ੍ਹਾਂ। ਥ੍ਰੈਡ ਅੱਗੇ ਜਾਲੀ ਤੇ ਜਾਲੀ ਬਣ ਗਈ, ਇਹ ਕੁੰਡਾ ਸਿੱਧਾ ਆ ਗਿਆ। ਥ੍ਰੈਡ ਅੱਗੇ 1 2, ਦੋ ਕੁੰਡੇ ਸਿੱਧੇ ਆ ਗਏ। ਫਿਰ ਉਸੇ ਤਰ੍ਹਾਂ ਕੁੰਡਾ ਪਲਟਣਾ, ਠੀਕ ਹੈ। ਇਸ ਤਰ੍ਹਾਂ ਇੱਕ ਉਲਟਾ ਕੁੰਡਾ ਆ ਜਾਂਦਾ, ਇੱਕ ਸਿੱਧਾ, ਦੋ ਦਾ ਇੱਕ ਬਣਾ ਦਿਆਂਗੇ। 9 ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਉਲਟਾ, ਇੱਕ ਸਿੱਧਾ, ਦੋ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ। ਅਗਲੀ ਸਾਈਡ ਤੋਂ ਫਿਰ 1 2, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ, ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਫਿਰ ਦੋ ਕੁੰਡੇ ਸਿੱਧੇ, 1, 2, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਇੱਕ ਬਣਾ ਦਿਆਂਗੇ, ਲਾਸਟ ਵਾਲਾ ਸਿੱਧਾ। ਠੀਕ ਹੈ, ਇਸ ਤਰ੍ਹਾਂ ਛੇਵੀਂ ਸਿਲਾਈ ਕੰਪਲੀਟ ਹੋ ਗਈ ਤਾਂ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਪਣਾ ਆਇਆ। ਦੁਬਾਰਾ ਫਿਰ ਮੈਂ ਤੁਹਾਨੂੰ ਦੱਸ ਦਿੰਨੀ ਹਾਂ ਛੇਵੀਂ ਸਿਲਾਈ। ਇੱਕ ਕੁੰਡਾ ਉਤਾਰਿਆ, ਦੋ ਕੁੰਡਿਆਂ ਦਾ ਇੱਕ ਬਣਾਇਆ ਅਗਲੀ ਸਾਈਡ ਤੋਂ, ਫਿਰ ਇੱਕ, ਦੋ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ, ਦੋ ਸਿੱਧੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ, 9 ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਦੋ ਦਾ ਇੱਕ, ਅਗਲੀ ਸਾਈਡ ਤੋਂ ਸਿੱਧਾ ਬਣਾਇਆ, ਫਿਰ ਇੱਕ, ਦੋ ਸਿੱਧੇ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਦੋ ਸਿੱਧੇ, ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਫਿਰ ਇੱਕ ਬਣਾਇਆ। ਇਸੇ ਤਰ੍ਹਾਂ ਛੇਵੀਂ ਸਿਲਾਈ ਕੰਪਲੀਟ ਕਰ ਲੈਣੀ ਹੈ। 6 ਸਿਲਾਈਆਂ ਦਾ ਆਪਣਾ ਡਿਜ਼ਾਈਨ। ਜਦੋਂ ਆਪਾਂ ਪਹਿਲੀ ਸਿਲਾਈ ਦੁਬਾਰਾ ਸ਼ੁਰੂ ਕਰਾਂਗੇ ਤਾਂ ਉਸੇ ਤਰ੍ਹਾਂ ਆਪਾਂ ਕਲਰ ਚੇਂਜ ਕਰ ਲੈਣਾ, ਸਾਰੀ ਸਿਲਾਈ ਉਲਟੀ ਬਣਾ ਲੈਣੀ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਸ਼ੁਰੂ ਹੋ ਗਈ ਇਸ ਤਰ੍ਹਾਂ। ਇੱਕ ਸਿਲਾਈ ਉਲਟੇ ਪਾਸੇ ਤੋਂ ਆਪਾਂ ਕੰਪਲੀਟ ਕਰ ਲਈ ਦੁਬਾਰਾ ਡਿਜ਼ਾਈਨ ਦੀ, ਠੀਕ ਹੈ। ਫਿਰ ਉਸੇ ਤਰ੍ਹਾਂ 5 ਸਿਲਾਈਆਂ ਉੱਪਰ ਬਣਾ ਲੈਣੀਆਂ, 6-6 ਸਿਲਾਈਆਂ ਦਾ ਡਿਜ਼ਾਈਨ ਉੱਪਰ ਰਿਪੀਟ ਕਰਦੇ ਜਾਣਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।